ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਨੇ ਔਰ ਹਰੇਕ ਜਿਹੜਾ ਕ੍ਰਾਈਮ ਉਹਨੂੰ ਪਰਸੂ ਕਰੀਦਾ ਇਹਦੇ ਚ ਅੱਜ ਰਬ ਦਸੂਵਾਲ ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਆਰੈਸਟ ਹੋਏ ਐ ਔਰ ਇਹਦੇ ਚ ਆਪਾਂ ਪਿੱਛੇ ਜਾਈਏ 11 4 ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕੂਲਪੁਰ ਏਰੀਏ ਚ ਉੱਤੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਰੱਬ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਉਹਨੂੰ ਯਾਦ ਹੋਣਾ ਉਸ ਕੇਸ ਨੂੰ ਅਸੀਂ ਪਰਸੂ ਕਰ ਰਹੇ ਸੀ ਔਰ ਇਹਦੇ ਵਿੱਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ ਇਹਦੇ ਵਿੱਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਇਲੀਅਸ ਲਾਲ ਤੇ ਜੋਬਨਪ੍ਰੀਤ ਇਲੀਅਸ ਜੋਬਨ ਦੋਨੋਂ ਚਾਟੀਵਿੰਡ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਜਿਹੜਾ ਤੀਸਰਾ ਸਾਥੀ ਬੋੜ ਸਿੰਘ ਹੈ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਹੈ ਮੋਟਰਸਾਈਕਲ ਚਲਾ ਰਿਆ ਸੀ ਬੋੜ ਸਿੰਘ ਨੇ ਫਾਇਰਿੰਗ ਕੀਤੀ ਸੀ ਜੀ ਔਰ ਜਿਹੜਾ ਜੋਬਨ ਹੈ ਉਹਤੇ ਲੌਜਿਸਟਿਕ سپورਟ ਤੇ ਅਬਜ਼ਰਵ ਕਰ ਰਿਆ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਹਨਾਂ ਦੀ ਪੁੱਛ ਗਏ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 111 2025 ਦਾ ਵੀ ਬੋਟ ਸਿੰਘ ਦੇ ਚ ਜੇਲ੍ਹ ਚ ਉਹ ਮੁਕੱਦਮਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ ਵਿੱਚ ਆਰ 2025 ਨੂੰ ਉਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉਥੇ ਵੀ ਮੁਕੱਦਮਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁੱਛ ਕੇ ਦੱਸਿਆ ਬੁਲਟੋਆ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਤੇ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ ਉਸ ਤੋਂ ਬਾਅਦ ਸ਼ੇਰੋਂਪਿੰਡ ਦੇ ਵਿੱਚ ਟਾਰਗੇਟਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ ਬੁਲੇਟ ਗਰੇਜ਼ ਕਰਕੇ ਨਿਕਲੀ ਇਹ ਭੱਜ ਗਿਆ ਉੱਥੋਂ ਤਰਨਤਾਰਨ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਜੁਐਲਰੀ ਸ਼ਾਪ ਤੇ ਫਤਨ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ ਜਿਹੜਾ ਕਿ ਪ੍ਰਭ ਦਾਸੂ ਵਾਲਾ ਆਪ オਪਰੇਟ ਕਰ ਰਿਹਾ ਸੀ ਦੋ ਬੰਦੇ ਚੋਂ ਅਸੀਂ ਫੜੇ ਨੇ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਆ ਇਹਦੀ ਪੁੱਛਗਿੱਛ ਤੇ ਉੱਤੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਥੇ ਜਿਹੜਾ ਮੁਕੰਪੁਰਾ ਪੁਲਿਸ ਸਟੇਸ਼ਨ ਦੇ ਜਿਹੜੀ ਜੂਰਿਸਡਿਕਸ਼ਨ ਦੇ ਵਿੱਚ ਜਦੋਂ ਐਸ ਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ ਪਹਿਲਾਂ ਜਿਹੜਾ ਦਰਖਤਾ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਆ ਜਦੋਂ ਪੁਲਿਸ ਪਾਰਟੀ ਉਦੋਂ ਨੂੰ ਤੁਰੀ ਤਨ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਚੁੱਕ ਕੇ ਫਾਇਰ ਕੀਤਾ ਐ ਐਸ ਐਚਓ ਸਾਹਿਬ ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ ਉਹਦਾ ਇੱਕ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਬੋਰ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਂਂ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ ਜਿਵੇਂ ਮੈਂ ਤੁਹਾਨੂੰ ਨਾਲ ਜਿਹੜੀਆਂ 4 ਤਰਨ ਤਰਨ ਦੀਆਂ 5ਵੀਂ ਅੰਮ੍ਰਿਤਸਰ ਦੀਆਂ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ ਕਿਉਂਕਿ ਬੜੇ ਮੇਨ ਬੰਦੇ ਐ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐ ਐਕਸਟਰਸ਼ਨ ਦੀਆਂ ਉਹ ਉਹਨੂੰ ਅੰਜਾਮ ਦਿੰਦੇ ਸੀਗੇ ਇਹਦੇ ਚ 0.30 ਬੋਰ ਦਾ ਇੱਕ ਬੜਾ ਸਫਿਸਟਿਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਬੜੀ ਵਧੀਆ ਪ੍ਰੋਫੈਸ਼ਨ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਰੈਨਮਾਈਜ਼ ਹੋਈ ਮੈਡਮ ਜਸਰੂਪਾ ਸਾਡੇ ਡੀਸੀਪੀ 3 ਔਰ ਅਨੁਭਵ ਜੈਨ ਜੀ ਸਾਡੇ ਏਸੀਪੀ ਇਸ ਐਸਐਚਓ ਮਕੂਲਪੁਰ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ ਚ ਹੋਰ ਕਾਰਵਾਈ ਹੋਏਗੀ ਬੋਰਡ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਉਸ ਤੋਂ ਬਾਅਦ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਹੋਮੀ ਸਰ ਏਜ ਕਿੰਨੀ ਕਹੇ ਇਹਨਾਂ ਦੀ ਏਜ ਇਹਨਾਂ ਦੀ ਜਿਹੜਾ ਗੁਰਪ੍ਰੀਤ ਲਾਲ ਹੈ 23 ਸਾਲ ਦਾ ਜੀ ਜੋਬਨਪ੍ਰੀਤ 18 ਸਾਲ ਦਾ ਔਰ ਜਿਹੜਾ ਗੁਰਪ੍ਰੀਤ ਲਾਲ ਤੇ ਬੋੜ ਸਿੰਘ ਹੈ ਇਹ ਕਜ਼ਨ ਬ੍ਰਦਰ ਨੇ ਉਥੇ ਆਪਸ ਵਿੱਚ ਵਾਸੀ ਦੇ ਬੱਚੇ ਆ ਇੱਕ ਦੂਜੇ ਦੇ ਔਰ ਇਹ ਦੋਨੋਂ ਜੋਬਨ ਤੇ ਇੱਕੋ ਪਿੰਡ ਦੇ ਨੇ ਚਾਟੀ ਬਣੀ ਸਰ ਇਹ ਕ੍ਰੀਏਟਿਵ ਅਲੋਇ ਵਿਲਸ ਤੇ ਕਿੰਨੀ ਵਾਰ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਇੱਕੋ ਇਨਸਟੈਂਟ ਕੀਤਾ ਗਿਆ ਜਾਂ ਦੋਨੋਂ ਕੋਈ ਇੱਕੋ ਹੀ ਹੈ ਜੀ ਇਹ ਜਿਹੜਾ 12 4 ਨੂੰ ਐਫ ਆਈ ਆਰ ਦਰਜ ਹੋਈ ਹੈ 11 ਨੂੰ ਰਾਤ ਨੂੰ ਤਕਰੀਬਨ 8 ਵਜੇ ਦੇ ਕਰੀਬ ਦੀ ਵਕੂਆ ਸਾਣਾ ਮਕੂਲਪੁਰਾ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ ਮੈਂ ਕੋਈ ਕੁਝ ਨਹੀਂ ਹੈ ਵੈਪਨ ਪ੍ਰਾਪਦਾ ਸੁਵਾਲੀ ਬਾਹਰੋਂ ਮੰਗਾ ਕੇ ਦਿੰਦਾ ਜੀ ਵਾਇਰ ਡਰੋਨ ਨੇ ਇਹਨਾਂ ਨੂੰ ਹੈਂਡਓਵਰ ਕਰਾਏ ਐ ਉਹ ਬੋਡ ਸਿੰਘ ਵੀ ਹੁਣ ਲੈ ਕੇ ਆਵਾਂਗੇ ਉਹਦੀ ਪੁੱਛਕਿਛ ਹੋਏਗੀ ਜੀ ਇਸ ਕੱਲ ਸਰ ਜਿਹੜਾ ਕੱਲ ਤਰਨ ਦਾ ਰਿਜ਼ਨ ਕੌਣ ਤੋਂ ਹੋਇਆ ਉਹ ਵੀ ਸਭ ਦਸਵਾਲ ਦੀ ਗੁਰਦੇ ਸੀਗੇ ਇਹਨਾਂ ਦਾ ਕੋਈ ਲਿੰਕ ਹੈ ਉਹਨਾਂ ਦੇ ਨਾਲ ਆਪਾਂ ਉਹ ਅਸੀਂ ਚੈੱਕ ਕਰਾਂਗੇ ਜੀ ਅਜੇ ਤੂੰ ਅਰਲੀ ਹੈ ਜੀ ਤਾਂ ਆਪਣੀ ਅਸੀਂ ਕਾਰਵਾਈ 'ਚ ਲੱਗੇ ਆ ਸਾਡੇ ਜਿਵੇਂ ਤੁਹਾਨੂੰ ਦੱਸਿਆ ਇੱਕ ਕੇਸ ਸੀ ਚਾਰ ਤਰਨ ਤਰਨ ਦੇ ਕੇਸਾਂ 'ਚ ਇਨਵੋਲਡ ਸਰ ਬੀਤੇ ਦਿਨੀ ਪ੍ਰਮੋਤ ਬਾਂਜੀ ਆਉਂਦੇ ਨੇ ਇੱਕ ਹੰਗਾਮੀ ਮੀਟਿੰਗ ਹੁੰਦੀ ਹੈ ਤੁਹਾਡੀ ਕੀ ਆਦੇਸ਼ ਦਿੱਤੇ ਕਿ ਕੀ ਖਾਸ ਕਰਕੇ ਗੈਂਗਸਟਰਸ ਨੂੰ ਲੈ ਕੇ ਇਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਉਹਨਾਂ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ ਕਿ ਇਹ ਦੇਖੋ ਬੜੀ ਸਿੰਪਲ ਗੱਲ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਵੱਲੋਂ ਬੜਾ ਕਲੀਅਰ ਹੈਗਾ ਕਿ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਹਰੇਕ ਇਨਵੈਸਟੀਗੇਸ਼ਨ ਔਰ ਕੇਸ ਜਿਹੜਾ ਉਹ ਮੋਨੀਟਰ ਕੀਤਾ ਜਾਂਦਾ ਹੈ ਔਰ ਸਾਰਾ ਰਿਕਾਰਡ ਬਿਲਡਿੰਗ ਦੇ ਉੱਤੇ ਵੀ ਬਹੁਤ ਜ਼ੋਰ ਦਿੱਤਾ ਔਰ ਇਨਵੈਸਟੀਗੇਸ਼ਨ ਦੇ ਉੱਤੇ ਮੇਨ ਦਿੱਤਾ ਸੋ ਦੈਟ ਕੋਈ ਵੀ ਕੇਸ ਜਿਹੜਾ ਅਨਟਰੇਸ ਨਾ ਰਵੇ ਔਰ ਜਿਹੜਾ ਵੀ ਉਹਦਾ ਦਾ ਅਸੋਸੀਏਟ ਹੈ ਉਹਦੇ ਖਿਲਾਫ ਪ੍ਰੋਪਰ ਹੋ ਕੇ ਕਚੈਰੀ ਦਿੱਤਾ ਜਾ